ਸੰਗਤ ਜੀ, ਅੱਜ ਤੁਸੀਂ ਉਹਨਾਂ ਲੋਕਾਂ ਦੀਆਂ, ਦੇਸ਼ ਦੇ ਦੁਸ਼ਮਣਾਂ ਦੀਆਂ, ਦੇਸ਼ ਦੇ ਨੌਜਵਾਨਾਂ ਦੇ ਕਾਤਲਾਂ ਦੀਆਂ ਆਂਦਰਾਂ ਖਿੱਚਣ ਵਾਸਤੇ ਆਏ ਹੋ, ਜਿਨ੍ਹਾਂ ਲੋਕਾਂ ਨੇ 84 ਦੇ ਕਤਲੇਆਮ ਕਰਾਏ, ਜਿਨ੍ਹਾਂ ਲੋਕਾਂ ਨੇ ਹਰਿਮੰਦਰ ਸਾਹਿਬ 'ਚ ਗੋਲੀਆਂ ਚਲਾਈਆਂ, ਜਿਨ੍ਹਾਂ ਲੋਕਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ, ਜਿਨ੍ਹਾਂ ਨੇ ਪੰਜਾਬ ਦੀਆਂ ਗਲੀਆਂ ਨੂੰ ਖੂਨ ਦੇ ਨਾਲ ਲੱਥਪੱਥ ਕੀਤਾ। ਫਿਰ ਗੱਜ ਕੇ ਫਤਿਹ ਐਸੀ ਬੁਲਾਓ ਕਿ ਦਿੱਲੀ ਵਿੱਚ ਬੈਠੇ ਉਹਨਾਂ ਲੋਕਾਂ ਦੀਆਂ ਅੱਜ ਆਂਦਰਾਂ ਖਿੱਚ ਕੇ ਰੱਖ ਦਿਓ। ਜ਼ੋਰ ਨਾਲ ਉੱਪਰ ਹੱਥ ਕਰਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਦਭਾਵਨਾ ਰੈਲੀ ਅੱਜ ਗਵਾਹੀ ਭਰਨ ਵਾਸਤੇ ਆਈ ਹੈ ਕਿ ਪਿਛਲੇ ਦਿਨਾਂ ਦੇ ਦੌਰਾਨ ਜੋ ਲੋਕਾਂ ਦੀਆਂ ਭਾਵਨਾਵਾਂ, ਵਿਸ਼ਵਾਸ ਤੇ ਸ਼ਰਧਾ ਨੂੰ ਕੁਚਲਣ ਵਾਸਤੇ, ਕਤਲ ਕਰਨ ਵਾਸਤੇ ਅਣਹੋਣੀਆਂ ਘਟਨਾਵਾਂ ਵਾਪਰੀਆਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੰਬੰਧ ਵਿੱਚ ਜਿਨ੍ਹਾਂ ਦੁਸ਼ਮਣਾਂ ਨੇ, ਜਿਨ੍ਹਾਂ ਪਾਪੀਆਂ ਨੇ ਬਹੁਤ ਮਾੜੇ ਕੁਕਰਮ ਕੀਤੇ, ਉਹਨਾਂ ਲੋਕਾਂ ਨੂੰ ਨਕਾਰਨ ਵਾਸਤੇ ਆਏ ਹੋ, ਉਹਨਾਂ ਲੋਕਾਂ ਦੀ ਨਿੰਦਾ ਕਰਨ ਵਾਸਤੇ ਆਏ ਹੋ। ਸਾਧ ਸੰਗਤ, ਅੰਬਰ ਰੋਇਆ, ਧਰਤੀ ਰੋਈ, ਇਹ ਅਣਹੋਣੀ ਗੱਲ ਕਿਉਂ ਹੋਈ? ਜਦੋਂ ਘਟਨਾ ਵਾਪਰੀਆਂ ਸਨ, ਦੁਨੀਆ ਦੇ ਕੋਨੇ-ਕੋਨੇ ਵਿੱਚ ਹਰ ਇੱਕ ਦੀਆਂ ਅੱਖਾਂ ਰੋ ਰਹੀਆਂ ਸਨ, ਹਰ ਇੱਕ ਦਾ ਹਿਰਦਾ ਕੰਬ ਰਿਹਾ ਸੀ, ਹਰ ਇੱਕ ਦੇ ਮਨ ਤੜਫ ਰਹੇ ਸਨ ਕਿ ਅੱਜ ਸਾਡੇ ਉੱਤੇ ਇਹੋ ਜਿਹੇ ਕਾਲੇ ਦਿਨ ਆਏ ਕਿ ਉਹ ਲੋਕ ਜਿਹੜੇ ਹੈਵਾਨ ਹਨ, ਸ਼ੈਤਾਨ ਹਨ, ਉਹਨਾਂ ਲੋਕਾਂ ਨੇ ਬਹੁਤ ਮਾੜੇ ਕਰਮ ਕੀਤੇ। ਸਾਧ ਸੰਗਤ, ਅਸੀਂ ਸਾਰੇ ਦੁਖੀ ਹੋਏ, ਅਸੀਂ ਸਾਰੇ ਤੜਪੇ, ਅਸੀਂ ਕਲਪ ਰਹੇ ਸਾਂ, ਪਰ ਅਫਸੋਸ ਕਿ ਜਿਹੜੇ ਪੰਥ ਦੋਖੀ ਸਨ, ਉਹਨਾਂ ਲੋਕਾਂ ਨੇ ਆਪਣੇ ਕਾਰੇ ਕਰਨੇ ਸ਼ੁਰੂ ਕਰ ਦਿੱਤੇ। ਸਾਧ ਸੰਗਤ, ਮੈਨੂੰ ਅਫਸੋਸ ਹੈ, ਉਹਨਾਂ ਲੋਕਾਂ ਨੇ ਇਹ ਨਹੀਂ ਦੇਖਿਆ ਕਿ ਅਸੀਂ ਪੰਜਾਬ ਦੀ ਧਰਤੀ ਵਿੱਚ ਬੜੀ ਮੁਸ਼ਕਲ ਦੇ ਨਾਲ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਚਾਨਣ ਦਾ ਪ੍ਰਸਾਰ ਕੀਤਾ, ਬੜੀ ਮੁਸ਼ਕਲ ਦੇ ਨਾਲ ਖੁਸ਼ਹਾਲੀ ਲਿਆਂਦੀ ਹੈ, ਬੜੀ ਮੁਸ਼ਕਲ ਦੇ ਨਾਲ ਪੰਜਾਬ ਨੂੰ ਪੈਰਾਂ ਤੇ ਖੜਾ ਕੀਤਾ ਹੈ।